ਲਓ ਵੀ, ਐਗ ਬਾਕਸ ਆ ਗਿਆ ਆਪਣਾ। ਇਹ ਚ ਆਪਾਂ ਰੱਖ ਸਕਦੇ ਹਾਂ 24 ਆਂਡੇ। ਦੇਖੋ, ਇਹਦਾ ਡਬਲ ਸਟੋਰੀ ਹੈ, ਠੀਕ ਹੈ। ਮੰਗਾਇਆ ਤਾਂ ਇਹ ਆਪਾਂ ਨੇ ਆਨਲਾਈਨ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਬਾਈ, ਬਹੁਤ ਦਿਨ ਮਗਰੋਂ ਬਲੌਗ ਬਣਾਉਣ ਲੱਗੇ ਆ। ਮੈਂ ਕਿਹਾ ਚੱਲ ਬਲੌਗ ਸ਼ੂਟ ਕਰ ਲਈਏ। ਕਬੂਤਰ ਦੇਖੋ ਇੰਨੇ ਉਡਾਏ ਹੋਏ ਨੇ। ਇਹ ਦੋ ਆ, ਫਿਰ ਸੱਤ ਅੱਠ ਕਬੂਤਰ ਉਡਾਏ ਹੋਏ ਆ। ਆਹ ਨੀਲੀ ਉੱਡਦੀ ਆ ਆਪਣੀ। ਤੇ ਚਲੋ ਕੋਈ ਨਹੀਂ, ਜੱਸਾ ਹੈਗਾ ਉੱਥੇ। ਮੈਂ ਕਿਹਾ ਮੈਂ ਥੋੜ੍ਹਾ ਜਿਹਾ ਬਲੌਗ ਸ਼ੂਟ ਕਰ ਲਿਆਵਾਂ। ਦੇਖਦੇ ਹਾਂ ਅੱਜ ਜਾਨਵਰ। ਮੈਂ ਤਾਂ ਬਹੁਤ ਦਿਨ ਮਗਰੋਂ ਆਇਆ ਬਾਈ। ਹੁਣ ਮਾੜਾ ਜਿਹਾ ਸਰੀਰ ਸੈੱਟ ਆ, ਓਕੇ ਰਿਪੋਰਟਾਂ ਨੇ। ਹਾਂ, ਕਬੂਤਰ ਫਿਰ ਰਹੇ ਆ ਬਾਹਰ। ਓਕੇ ਓਕੇ ਆ। ਹਾਂ, ਠੀਕ ਨੇ, ਠੀਕ ਨੇ, ਕਾਇਮ ਨੇ। ਜੋੜਾ ਆ ਬੈਠਾ, ਬਾਕੀ ਆ ਬੈਠੇ ਨੇ, ਆ ਬੈਠੇ ਨੇ। ਉਹ ਤੁਹਾਡੀ ਖੁੱਲ੍ਹੇ ਨਾ ਜਾਇਓ। ਆ ਪਏ ਨੇ ਆਂਡੇ ਤੇ ਬਾਕੀ ਜਾਨਵਰ ਆ ਫਿਰਦੇ ਨੇ ਸਾਰੇ। ਤੇ ਉਹ ਆਂਡਿਆਂ ਤੇ ਬੈਠੀ ਹੈ ਕਬੂਤਰੀ। ਓਕੇ ਰਿਪੋਰਟਾਂ ਨੇ, ਬਾਕੀ ਜਾਨਵਰ ਫਿਰਦੇ ਨੇ। ਚਲੋ ਇੱਧਰ ਲਗਾਬੋ ਚ। ਠੀਕ ਆ, ਠੀਕ ਆ, ਫਿਰੋ, ਫਿਰੋ। ਆਪਾਂ ਆਂਡੇ ਪਾਉਣੇ ਆ ਇਹ ਚ। ਬਹਿ ਜਾਓ, ਬਹਿ ਜਾਓ। ਤੇ ਆਹ ਕਿੰਨਾ ਲੰਬਾ ਆਂਡਾ ਓਏ, ਰੱਖ ਕੇ ਦੇਖਦੇ ਆ। ਲੈ, ਆ ਤਾਂ ਗਿਆ। ਓਕੇ ਆ। ਹੈਂ, ਠੀਕ ਆ ਉਹ ਸਿਸਟਮ। ਚਲੋ ਰੱਖ ਲਈਏ ਬਾਈ ਆਂਡੇ। ਚੱਕੋ ਭਾਈ, 4, 8, 4, 12, 12 ਆਂਡੇ ਇਹ ਹੋ ਗਏ। ਆਹ ਦੇਖੋ, ਬ੍ਰਹਮਾ ਨੇ ਪਹਿਲਾ ਆਂਡਾ ਕਿੰਨਾ ਕੁ ਦਿੱਤਾ, ਲੈ ਦੇਖੋ। ਚਲੋ ਬਾਕੀ ਬੱਤਖਾਂ ਵਾਲੇ ਉਧਰੋਂ ਚੱਕਦਾ ਮੈਂ। ਬਾਕੀ ਅੰਡੇ ਆ ਪਏ ਆ ਬਈ, ਮੈਨੂੰ ਸਮਝ ਨਹੀਂ ਆਉਂਦੀ ਮਾਮੇ ਨੇ ਆਹ ਕਿਉਂ। ਅੱਛਾ, ਆਹ ਬੱਤਖਾਂ ਦੇ। ਆਹ ਤਾਂ ਯਾਰ ਮੁਰਗੀ ਦਾ ਇਹ ਸਾਲਾ। ਇਹ ਹੁਣ ਸਮਝ ਨਹੀਂ ਆਉਣਾ, ਮਾਮੇ ਦੇ ਪੁੱਛ ਕੇ ਰੱਖਣੇ ਪੈਣੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਟਰਕੀ ਦੇ ਨੇ। ਛੇ ਆਂਡੇ ਟਰਕੀ ਦੇ। ਚਲੋ ਉਹ ਦੇਖ ਕੇ ਰੱਖਦੇ ਆ। ਛੋਟਾ ਜਿਹਾ ਆਂਡਾ ਰੱਖ ਲੈਂਦੇ ਆ ਆਪਾਂ। ਘਰੇ ਪਹੁੰਚ ਗਏ ਵੀ। ਲੈ, ਉੱਪਰ ਚਿੱਟੇ ਬੱਤਖਾਂ ਦੇ, ਥੱਲੇ ਮੁਰਗਿਆਂ ਦੇ। ਟਰਕੀਆਂ ਦੇ ਹਲੇ ਪਏ ਨੇ, ਉਹ ਫੇਰ ਲਿਆਵਾਂਗੇ। ਹੁਣ ਪਹੁੰਚ ਗਏ ਪਿੱਛੇ ਕਬੂਤਰ ਕੋਲ। ਹਾਂ, ਠੀਕ ਐ ਪਾਊ? ਇਹਨਾਂ ਨੂੰ ਦਾਣੇ ਪਾਣੀ ਤਾਂ ਪਾ ਦੇ ਵੀਰੇ, ਪਾਣੀ ਪਾ ਦੇ ਪਹਿਲਾਂ। ਹੈਂ, ਹੋ ਠੀਕ ਐ? ਕਾਇਮ ਐ? ਨਿਆਣੇ ਦੇ ਕੇ ਠੀਕ ਐ?
ਘੋੜੀਆਂ ਵੀ ਠੀਕ ਆ। ਇਹਦਾ ਬਦਲ ਦੇ ਪਹਿਲਾਂ। ਬੱਚੇ ਦੇਖ ਲਈਏ ਯਾਰ, ਕਿੱਡੇ ਕਿੱਡੇ ਹੋ ਗਏ। ਆਂਡਾ ਆ ਪਿਆ, ਉਹ ਬੱਚਿਆਂ ਦੇ ਤਾਂ ਆ ਗਏ ਫੰਗ। ਆ ਦੇ ਭਾਊ, ਪਾਣੀ ਚੱਕ ਯਾਰ ਵੀਰੇ। ਖੜ ਜਾ, ਮੈਂ ਪਾਣੀ ਪਾ ਦਾਂ ਬਾਈ ਇਹਨੂੰ, ਦਾਣੇ ਪਾ ਦਾਂ। ਪਾਣੀ ਲੱਗ ਗਏ ਬਾਈ ਪੀਣ। ਬੱਚੇ ਦੋਏ ਮੇਰੇ ਹਿਸਾਬ ਨਾਲ ਲਾਲ ਚੀਨੇ ਜੇ ਹੋਣਗੇ। ਆਹ ਦੇਖੋ, ਇਹ ਰੰਗੀਲੀ ਦੇ, ਨਾ ਰੰਗੀਲੀ ਦੇ, ਸੌਰੀ ਕਹਿਤਾ, ਇਹ ਹੈਗੇ ਨੇ ਉਹਦੇ ਲੰਬੂ ਦੇ ਭੈਣ ਭਾਈ। ਲੰਬੂ ਜਿਹੜਾ ਹਰਾ ਪੋਟਾ ਹਰੀ ਪੂੰਛ, ਜਿਹੜਾ ਆਪਣਾ 2:30 ਵਜੇ ਭੱਜ ਗਿਆ ਤਾ ਬਾਜੀ 'ਚ, ਉਹਦੇ ਭੈਣ ਭਾਈ ਨੇ। ਤੇ ਆਹ ਇੱਧਰ ਬੈਠੇ ਆ ਲਾਈਨ ਵਾਲੇ ਬੱਚੇ ਦੇ ਭੈਣ ਭਾਈ। ਚਲੋ, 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 ਦਾਣੇ ਲੈ ਕੇ ਆਉਂਦਾ ਭਾਊ, ਪਾਉਂਦਾ ਤੁਹਾਨੂੰ। ਮਿੰਟ ਦੋ ਰੁਕ ਜਾਓ ਬਸ। ਤੇ ਜਦ ਨੂੰ ਆਪਾਂ ਘੋੜੀਆਂ ਵੱਲ ਮਾਰ ਲੈਂਦੇ ਹਾਂ ਨਿਗਾਹ। ਤੇ ਹਾਂ ਬਈ ਅੰਬਰ, ਅੰਬਰ ਉੱਧਰ ਖੜੀ ਐ। ਅੰਬਰ ਵੀ ਦੇਖੀਏ ਕਿੱਡੀ ਹੋ ਗਈ। ਨੂਰੀ ਭਾਊ, ਇਹਨਾਂ ਨੂੰ ਬਸ ਟਰੇ ਸਾਫ਼ ਕਰਕੇ ਦਾਣੇ ਪਾ ਦੇ, ਉਧਰਲੇ ਨੂੰ ਦਾਣੇ ਪਾਉਣੇ ਆ। ਆਹ ਦੇਖੋ ਲੈ, ਕਿਉਂ ਸ਼ੌਕੀਨ ਹੈ ਪੂਰੀ, ਓਕੇ ਰਿਪੋਰਟਾਂ। ਝਾੜ ਕੇ ਜੇ ਪਾ ਦੇ, ਕੱਲ ਤੋਂ ਫਿਰ ਸਿਸਟਮ ਸ਼ੁਰੂ ਕਰਾਂਗੇ। ਹੁਣ ਸਰੀਰ ਠੀਕ ਹੋਇਆ ਸਾਲਾ। ਬਸ, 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 ਠੀਕ ਹੈ, ਠੀਕ ਹੈ, ਸਾਫ਼ ਹੈ, ਸੁੱਕੀ ਹੈ। ਪਾ ਦੇ। ਬਸ ਇੰਨੇ ਕੁ ਪਾਉਣੇ ਨੇ। ਚੱਲ ਪਾ ਦੇ। ਓਕੇ ਰਿਪੋਰਟ। ਤੈਨੂੰ ਗਿਫਟ ਵੀ ਦੇਣਾ ਕਣਕ ਵੱਢੀ ਦਾ ਨਾ। ਹੈਂ?
ਮੈਂ ਉੱਥੇ ਜਾਣਾ ਹਸਪਤਾਲ ਚ।
ਕਦ?
ਗਾਂਧੀ ਘਾਟ ਤੋਂ।
ਕਿਹੜੇ ਹਸਪਤਾਲ ਚ? ਆ ਚੱਕ ਲੈ, ਚੱਲ ਪਹਿਲਾਂ।
ਸਰਕਾਰੀ ਸਰਕਾਰੀ ਦਾ ਹਫਤਾ ਹੋ ਗਿਆ।
ਦੱਸਿਆ ਤਾਂ ਹੈ ਨਹੀਂ ਤੈਂ, ਚੱਲ ਆ ਲੈ ਜਾ। ਖੜ ਜਾਓ, ਖੜ ਜਾਓ, ਆ ਗਏ ਆ ਦਾਣੇ। ਪਹਿਲਾਂ ਇਹ ਚ ਪਾ ਦੇਣਾ ਟਰੇ ਚ ਜਿੰਨੇ ਕੁ ਪਏ। ਓਕੇ ਆ, ਕੁਛ ਫਿਰ ਇੱਥੇ ਨੂੰ ਚੁਗਦੇ ਹੁੰਦੇ ਨੇ ਜ਼ਿਆਦਾ ਇਹ। ਲੈ ਭਾਊ, ਓਕੇ ਰਿਪੋਰਟ।
ਓਕੇ।
ਦਾਣੇ ਆਪਾਂ ਬਾਹਰੇ ਰੱਖਦੇ ਆ ਇਹਨਾਂ ਨੂੰ, ਉਰੇ ਫਿਰ ਗੰਦੇ ਕਰ ਦਿੰਦੇ ਆ। ਇਹਨੂੰ ਇੱਥੇ ਰੱਖ ਦਿੰਦੇ ਆ ਟਰੇ ਨੂੰ ਇੱਥੇ ਕਾ। ਆਂਡਾ ਭੰਨਿਆ ਹੋਇਆ ਦੇਖਿਆ ਮੈਂ ਇੱਥੇ ਇੱਕ। ਅੱਛਾ ਹਾਂ, ਵਾਹ ਜੀ ਵਾਹ, ਇੱਕ ਨਿਕਲਿਆ, ਇੱਕ ਆਂਡਾ ਮੇਰੇ ਹਿਸਾਬ ਨਾਲ ਫੋਕਾ ਹੋਊ ਸ਼ਾਇਦ। ਨਹੀਂ, ਸਹੀ ਆ ਹਲੇ। ਨਿਕਲਿਆ ਠੀਕ ਹੈ, ਨਹੀਂ ਨਾ ਸਹੀ। ਓਹੋ, ਆ ਨਿਕਲ ਕੇ ਮਰ ਵੀ ਗਿਆ। ਆ ਫੋਕਾ ਹੈ ਆਂਡਾ ਯਾਰ। ਬੜਾ ਸਾਲਾ ਮਾੜਾ ਹੋਇਆ ਕੰਮ। ਚਲੋ ਕੋਈ ਨਹੀਂ, ਦਾਣਾ ਪਾਣੀ ਪਾਤਾ ਇਹਨਾਂ ਨੂੰ ਬਈ। ਚੱਕ ਦੋ, ਚੱਕ ਦੋ, ਚੱਕ ਦੋ ਕੰਮ ਨੂੰ। ਓਕੇ ਰਿਪੋਰਟ। ਪਾਣੀ ਪੀਓ, ਦਾਣੇ ਖਾਓ, ਨਿਬੇੜ ਤਾ ਕੰਮ ਇਹਨਾਂ ਦਾ ਵੀ ਬਾਈ। ਤੇ ਸੁਬਹ ਵਾਲੇ ਕਬੂਤਰ ਆਪਣਾ ਨੀਲਾ ਨਹੀਂ ਆਇਆ ਇੱਕ, ਬਾਕੀ ਤਾਂ ਆ ਗਏ। ਤੇ ਆਹ ਦੇਖੋ ਫਿਰਦਾ। ਚਲੋ ਆ ਜਾਊਗਾ ਕੋਈ ਨਾ ਆਪੇ, ਜਾਂਦੇ ਆ ਮੋਟਰ ਤੇ। ਭਾਈ ਆਪਾਂ ਰੋਟੀਆਂ ਲੈ ਕੇ ਜਾਨਵਰਾਂ ਨੂੰ ਮੋਟਰ ਤੇ। ਤੇ ਇਹਦੀ ਜਾਲੀ ਦਾ ਵੀ ਕਰਦੇ ਤਾਂ ਲੈਦੇ ਲੈਦੇ ਬੰਦ ਹੈ। ਹੁਣ ਖੁੱਲੀਆਂ। ਓਏ ਕਿੱਧਰ ਜਾਂਦੇ? ਆ ਜਾਓ, ਆ ਜਾਓ।
ਚਲੋ, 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 ਆ ਜਾਓ। ਕਿੱਥੇ? ਹਾਂ, ਸਾਲੀ ਬੱਤਖਾਂ ਨੇ ਮਾਰੀ ਹੈ, ਕਿਹਨੇ ਮਾਰੀ ਹੈ ਇਹ?
ਬੱਤਖ ਨੇ ਮਾਰੀ ਹੋਊਗੀ।
ਖਾ ਲਓ, ਖਾ ਲਓ, ਖਾ ਲਓ। ਉਹ ਪਈ ਆ, ਹਾਂ। ਆਹਾ, ਇਹ ਆਹ ਫੜਦੀਆਂ ਨੇ ਸਾਲੀਆਂ, ਹਨਾ?
ਮੈਂ ਕਹਿੰਦਾ ਕੋਈ ਡੋਲੀ ਧਾਰਾ ਹੋਣੀ ਥੋੜੀ ਉੱਥੇ ਰੱਖ ਭੈਣ ਚੋਦ ਨੇ, ਬਾਹਰ ਇੱਕ ਛੱਡ ਦਿਆ ਕਰਾਂਗੇ ਸਾਲੀਆਂ ਨੂੰ।
ਨਹੀਂ, ਉਹ ਆਹ ਤਾਂ ਜਾਲੀ ਦਾ ਵੀ ਲਾਈ ਯਾਰ ਮੁਰਗੀ ਨੇ ਤਾਂ।
ਕਿਹੜੀ?
ਆਹ ਦਰਜੇ ਲਾ।
ਵੀਰੇ, ਉਹ ਤਾਂ ਚੱਲ ਕੋਈ ਚੱਕਰ ਨਹੀਂ।
ਨਾ, ਦੇਸੀ ਫਿਰੀ ਜਾਣ ਸਾਰੀਆਂ ਇਹ।
ਬੱਤਖਾਂ ਨੂੰ ਅਲੱਗ ਕਰਦੇ ਆ ਇਹਨਾਂ ਨੂੰ।
ਹਾਂ। ਬੱਤਖਾਂ ਬੜੀਆਂ ਕੁਛ ਨਹੀਂ ਕਹਿੰਦੀਆਂ ਯਾਰ, ਬੜੀਆਂ ਤਾਂ ਠੀਕ ਐ।
ਇੰਨੀਆਂ ਤੇਜ਼ ਨੇ ਛੋਟੀਆਂ ਵਾਲੀਆਂ।
ਹਾਂ, ਬਹੁਤ ਖਰਾਬ ਨੇ ਸਾਲੀਆਂ।
ਆਹ ਛੋਟੀਆਂ ਜਿਹੜੀਆਂ।
ਇਹਨਾਂ ਨੂੰ ਬਾਹਰ ਕੱਢ ਲੈਂਦੇ ਆ ਬੱਤਖਾਂ ਨੂੰ।
ਆਹ ਚਾਰੇ ਛੋਟੀਆਂ ਨੇ।
ਬੱਤਖਾਂ ਨੇ ਮਾਰਤੀ ਬਈ ਸਾਲੀ।
ਚੁੰਝੇ ਬਹੁਤ ਬੜੀਆਂ ਕਿ ਛੱਡਦੀਆਂ ਨੇ ਫਿਰ।
ਹੋਰ ਕਿਆ ਭੈਣ।
ਇਹਨੂੰ ਦੇਖਣਾ ਦਾ ਵੀ ਕਿਤੇ ਸਾਲੀ ਦੰਦੀ ਵੱਢੀ ਹੋਈ ਜਾਂਦੇ।
ਨਹੀਂ, ਨਹੀਂ, ਦੰਦੀ ਤਾਂ ਵੱਢੀ ਨਹੀਂ ਹੋਈ ਵੀਰੇ। ਆਹ ਜਿਹੜੇ ਹਿਸਾਬ ਨਾਲ ਆਹ ਦੇ ਗਰਦਨ ਮਸਲੀ ਹੋਈ ਆ ਦੇ। ਗਰਦਨ ਗਿੱਲੀ ਜਿਹੀ ਨਹੀਂ ਹੋਈ ਹੋਈ?
ਹਾਂ, ਗਰਦਨ ਜਿਹੀ ਘੁੱਟੀ ਹੋਈ ਹੈ ਸਾਲੀਆਂ ਨੇ, ਸਾਹ ਹੀ ਨਹੀਂ ਆਉਣ ਦਿੱਤਾ ਇਹਨੂੰ ਫਿਰ।
ਹਨਾ?
ਗਰਦਨ ਘੁੱਟਤੀ ਫੜ ਕੇ ਸਾਲੀਆਂ ਨੇ।
ਤੇ ਤੂੰ ਕਿੱਥੇ ਦਾ ਵਾ ਮੈਂ?
ਜਦ ਰੌਲਾ ਪੈਂਦਾ, ਮੈਂ ਬਾਹਰ ਨਿਕਲਣਾ ਮੈਂ ਉਰੀ ਤਾਂ। ਬੋਲੀ।
ਸ਼ਾਮ ਦਾ ਹੋ ਗਿਆ ਭਾਈ ਟਾਈਮ, ਮੁੜ ਗਈ ਧੁੱਪ ਜੀ ਐਨ। ਨੀਲਾ ਹਲੇ ਆਹ ਫਿਰਦਾ, ਆਹ ਦੇਖ। ਨਹੀਂ, ਕਿੱਧਰ ਗਿਆ? ਕਿੱਧਰ ਗਾਇਬ ਹੋ ਗਿਆ ਸਾਲਾ? ਇੱਥੇ ਹੀ ਬੈਠ ਗਿਆ ਹੋਣਾ ਕਿਤੇ। ਕਮੈਂਟ ਬੋਲ ਦਈਏ ਪਹਿਲਾਂ। ਅੰਮ੍ਰਿਤਪਾਲ ਸਿੰਘ ਬਾਈ, ਹੁਣ ਜਾਨਵਰ ਵੀ ਖੁਸ਼ ਨੇ। ਹਾਂਜੀ ਹਾਂ ਵੀਰੇ। ਰਾਜਾ ਲਵਾਣਾ, ਰਾਜਾ ਲਵਾਣਾ, ਧੰਨਵਾਦ ਬਾਈ ਇੰਨੇ ਕਮੈਂਟ ਕਰਨ ਲਈ। ਸੁਰਿੰਦਰ ਭਾਰਦਵਾਜ, ਗੁੱਡ ਵੀਡੀਓ, thank you ਵੀਰੇ। ਅਰਪਨ ਟਵਾਣਾ, ਕਬੂਤਰ ਗਿਫਟ ਕਰੋ ਜੀ। ਨਹੀਂ, ਹਲੇ ਨਹੀਂ ਵੀਰੇ, ਹਲੇ ਤਾਂ ਸੀਜ਼ਨ ਹੁਣ ਸ਼ੁਰੂ ਹੋਇਆ ਯਾਰ। ਸਾਗਰ ਲਵਾਣਾ, ਰਾਜਾ ਲਵਾਣਾ, ਜੱਗੀ ਸੰਧੂ, ਨਾਈਸ ਵਲੌਗ, thank you ਵੀਰੇ। ਦੀਪਕ ਲਾਡੀ, ਜਸਪ੍ਰੀਤ ਟਵਾਣਾ ਵੀਰਾ, ਸਾਗਰ ਲਵਾਣਾ, ਹੈਰੀ ਗੇਮਿੰਗ ਬਾਈ, ਬਹੁਤ ਵਧੀਆ ਵੀਡੀਓ ਹੁੰਦੀਆਂ, thank you, thank you ਵੀਰੇ। ਧਾਲੀਵਾਲ ਵਲੌਗਰ, ਸਾਗਰ ਲਵਾਣਾ, ਕਰਨਵੀਰ, ਤੁਹਾਡਾ ਵਲੌਗ ਦੇਖ ਕੇ ਬਹੁਤ ਵਧੀਆ ਲੱਗਦਾ, thank you, thank you ਵੀਰੇ। ਹੁਣ ਬਸ ਆਪਾਂ ਡੇਲੀ ਕੰਟੀਨਿਊ ਕਰ ਦੇਣਾ ਵੀਰੇ, ਹੁਣ ਸਰੀਰ ਠੀਕ ਹੈ। ਜਸਵੀਰ ਸਿੰਘ ਹੈਲੋ, ਹਾਂਜੀ ਕੀ ਹਾਲ ਹੈ ਵੀਰੇ? ਅਰਮਾਨ ਗਿੱਲ ਬਾਈ, ਨਿਊ ਬੱਚੇ ਤਿਆਰ ਕਰੋ। ਹਾਂਜੀ ਵੀਰੇ, ਪਲ ਰਹੇ ਨੇ ਨਿਊ ਬੱਚੇ ਹੁਣ। ਸੱਖੋਂਪੁਰੀਆ ਬਾਈ, ਕਿਵੇਂ ਹੋ ਜੀ ਬਾਈ, ਕਿੱਥੋਂ ਜੀ ਤੁਸੀਂ, ਏਰੀਆ ਦੱਸੀਂ ਵੀਰੇ। ਵੀਰੇ ਮੇਰਾ ਏਰੀਆ ਖਮਾਣੋ, ਫਤਿਹਗੜ੍ਹ ਸਾਹਿਬ ਜੀ, ਪਿੰਡ ਲਖਨਪੁਰ। ਅਰਸ਼ ਬੈਨੀਵਾਲ, ਹਾਂਜੀ ਲਾ ਲਿਆ ਵੀਰੇ ਫੋਨ, ਬਿਨਾਂ ਟਾਈਮ ਪਾਸ ਨਹੀਂ ਹੁੰਦਾ। ਹਾਂਜੀ ਹਾਂ ਵੀਰੇ। ਜਸ ਸਿੰਘ ਵੀਰੇ, ਘੋੜੀਆਂ ਨੂੰ ਖਾਣ ਨੂੰ ਕੀ ਪਾਉਂਦੇ ਹੋ? ਵੀਡੀਓ ਬਣਾਇਓ ਇੱਕ। ਘੋੜੀਆਂ ਨੂੰ ਵੀਰੇ ਆਸ਼ਵ ਫੀਡ ਪਾਉਂਦੇ ਆ ਡਾਇਮੰਡ, ਤੇ ਛੋਲੇ ਪਾਉਂਦੇ ਆ, ਮੂੰਗਫਲੀ ਦਾ ਭੋ ਪਾਉਂਦੇ ਆ, ਤੇ ਬਾਕੀ ਤੂੜੀ ਤਾੜੀ ਪਾਉਂਦੇ ਆ ਵੀਰੇ।
ਬਰੋ ਜਰੂਰ ਰਿਪਲਾਈ ਕਰਿਓ। ਹਾਂਜੀ ਹਾਂਜੀ ਵੀਰੇ, ਕਾਸ਼ੀ ਬਾਈ ਦਾ ਨੰਬਰ ਚਾਹੀਦਾ। ਇੰਸਟਾ ਆਈਡੀ ਹੈ ਵੀਰੇ ਉਹਦੀ, ਮੇਰੇ ਵਾਲੀ ਆਈਡੀ ਚੋਂ ਕੱਢ ਲਓ, ਮੈਂ ਸ਼ਾਇਦ ਫੋਲੋ ਕੀਤਾ ਹੋਇਆ ਉਹਨੂੰ। ਮੇਰੇ ਵਾਲੀ ਆਈਡੀ ਚੋਂ ਕੱਢ ਲਿਓ, ਆਕਾਸ਼ਦੀਪ ਆ ਉਹਦੀ ਆਈਡੀ ਵੀਰੇ। ਰਾਜਾ ਲਵਾਣਾ, ਗੁੱਡ ਵੀਡੀਓ, thank you ਵੀਰੇ। ਸਾਗਰ ਲਵਾਣਾ, ਗਗਨ, ਗੁੱਡ ਵੀਡੀਓ, thank you ਬਾਈ। ਸਾਗਰ ਲਵਾਣਾ, ਸਾਗਰ ਲਵਾਣਾ, ਧੰਨਵਾਦ ਬਾਈ, ਧੂੜ ਕੱਢੀ ਹੋਈ ਹੈ ਕਮੈਂਟਾਂ ਦੀ। ਸੈਣੀ ਲਵਦੀਪ, ਸੋਨੀ ਗਿੱਲ, ਅਰਪਨ ਟਵਾਣਾ, ਸਤਵਿੰਦਰ ਸਿੰਘ, ਧੰਨਵਾਦ ਬਾਈ ਇੰਨੇ ਕਮੈਂਟ ਕਰਨ ਲਈ। ਵੀਡੀਓ ਨੂੰ ਹੁਣ ਕਰਦੇ ਆਂ ਖਤਮ, ਮਿਲਾਂਗੇ ਅਗਲੀ ਵੀਡੀਓ 'ਚ। ਹੈਂ, ਚੱਕਦੇ ਚੱਕਦੇ, ਕੋਈ ਨਹੀਂ, ਤੇਰਾ ਹੀ ਹੈ। ਮਿਲਦੇ ਆਂ ਅਗਲੇ ਵਲੌਗ 'ਚ। ਉਹ ਤੇਰੀ।